Tiwana Radio ਦੇ ਸਤਿਕਾਰਤ ਸਰੋਤਿਓ, ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਲੇਖ ਪੰਜਾਬੀ ਟ੍ਰਿਬਿਊਨ ਚੋਂ ਧੰਨਵਾਦ ਸਹਿਤ। ਲਿਖਤਮ ਨੇ ਡਾਕਟਰ ਕੇਸਰ ਸਿੰਘ ਭੰਗੂ, ਜਿਹੜੇ ਕਿ ਅਰਥ ਸ਼ਾਸਤਰੀ ਨੇ। ਉਹਨਾਂ ਨੇ ਲਿਖਿਆ ਕਿ ਭਾਰਤ ਵਿੱਚ ਬੇਰੁਜ਼ਗਾਰੀ ਦਾ ਜਿਹੜਾ ਸੰਕਟ ਹੈ, ਉਸ ਦੀ ਸਥਿਤੀ ਕੀ ਹੈ। ਡਾਕਟਰ ਭੰਗੂ ਲਿਖਦੇ ਨੇ ਕਿ ਸਰਕਾਰੀ ਕੰਟਰੋਲ ਦੇ ਵਿੱਚ ਦਖਲ ਨੂੰ ਆਰਥਿਕ ਵਿਕਾਸ ਦੇ ਰਾਹ ਦੇ ਵਿੱਚ ਰੁਕਾਵਟਾਂ ਕਰਾਰ ਦਿੰਦਿਆਂ ਮੁਲਕ ਦੇ ਵਿੱਚ ਉਦਾਰੀਕਰਨ, ਨਿੱਜੀਕਰਨ ਤੇ ਸੰਸਾਰੀਕਰਨ ਦੀਆਂ ਨੀਤੀਆਂ ਉੱਨੀ ਸੌ ਇਕਾਨਵੇਂ ਤੋਂ ਲਾਗੂ ਕੀਤੀਆਂ ਗਈਆਂ। ਇਹਨਾਂ ਨੂੰ ਆਰਥਿਕ ਸੁਧਾਰਾਂ ਦਾ ਨਾਂ ਵੀ ਦਿੱਤਾ ਗਿਆ ਤੇ ਇਹ ਸੁਧਾਰ ਵੀ ਜਾਰੀ ਕੀਤੇ ਗਏ। ਇਹਨਾਂ ਸੁਧਾਰਾਂ ਨੂੰ ਵੱਖ-ਵੱਖ ਨਾਵਾਂ ਨਾਲ ਪ੍ਰਚਾਰਿਆ ਗਿਆ, ਜਿਵੇਂ ਕਿ ਪਹਿਲੀ ਪੀੜ੍ਹੀ ਦੇ ਸੁਧਾਰ, ਦੂਜੀ ਪੀੜ੍ਹੀ ਦੇ ਸੁਧਾਰ, ਤੀਜੀ ਪੀੜ੍ਹੀ ਦੇ ਸੁਧਾਰ ਤੇ ਚੌਥੀ ਪੀੜ੍ਹੀ ਦੇ ਸੁਧਾਰ। ਇਹ ਆਰਟੀਕਲ ਵੈਸੇ ਦੋਸਤੋ ਜਦੋਂ ਆਪਾਂ ਪੜ੍ਹਦੇ ਹਾਂ ਨਾ, ਕਈ ਵਾਰੀ ਆਪਾਂ ਨੂੰ ਲੱਗਦਾ ਕਿ ਯਾਰ ਇਹਦੇ ਚੋਂ ਕੀ ਹੋਣਾ, ਛੱਡੋ ਪਰੇ, ਪਰ ਜਦੋਂ ਇਹਨਾਂ ਨੂੰ ਧਿਆਨ ਨਾਲ ਸਮਝਦੇ ਹਾਂ ਤਾਂ ਸਾਡੇ ਦਿਮਾਗ 'ਚ ਅਜਿਹੀਆਂ ਗੱਲਾਂ ਦਾ ਸਾਨੂੰ ਗਿਆਨ ਹੁੰਦਾ ਜਿਹੜਾ ਸਾਨੂੰ ਕਈ ਵਾਰੀ ਖਬਰ 'ਚ ਵੀ ਨਹੀਂ ਹੁੰਦਾ, ਕਿਉਂਕਿ ਇਹ ਆਰਟੀਕਲ ਸੈਂਕੜੇ ਖਬਰਾਂ ਦਾ ਇੱਕ ਨਿਚੋੜ ਹੁੰਦੇ ਨੇ। ਸੋ ਇਸ ਕਰਕੇ ਆਰਟੀਕਲ ਤੁਸੀਂ ਵੀ ਐਡੀਟੋਰੀਅਲ ਜ਼ਰੂਰ ਪੜ੍ਹਿਆ ਕਰੋ। ਕਿਸੇ ਵੀ ਅਖਬਾਰ ਨੂੰ ਪੜ੍ਹਦੇ ਹੋ ਤਾਂ ਉਸ ਦਾ ਐਡੀਟੋਰੀਅਲ ਪੇਜ ਜ਼ਰੂਰ ਪੜ੍ਹੋ ਕਿ ਅਖਬਾਰ ਲਿਖਦਾ ਕੀ ਹੈ। ਸੋ ਐਡੀਟੋਰੀਅਲ ਜਾਂ ਆਰਟੀਕਲ ਪੜ੍ਹਨਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਸਿਸਟਮ ਨੂੰ ਸਮਝਣਾ। ਸੋ ਇਸ ਕਰਕੇ ਇਹ ਜ਼ਰੂਰ ਪੜ੍ਹਿਆ ਤੇ ਵਾਚਿਆ ਕਰੋ। ਇਸ ਕਰਕੇ ਆਪਾਂ ਇਹਨਾਂ ਨੂੰ ਅਲੱਗ ਤੋਂ ਪਾਉਂਦੇ ਹਾਂ। ਤੇ ਭਾਰਤ ਵਿੱਚ ਬੇਰੁਜ਼ਗਾਰੀ ਦੀ ਸਥਿਤੀ ਬਾਰੇ ਡਾਕਟਰ ਕੇਸਰ ਸਿੰਘ ਭੰਗੂ ਲਿਖਦੇ ਨੇ ਕਿ ਇਹਨਾਂ ਨੀਤੀਆਂ ਤੇ ਸੁਧਾਰਾਂ ਦਾ ਮੁੱਖ ਮੰਤਵ ਆਰਥਿਕ ਵਿਕਾਸ ਦੇ ਰਾਹ ਨੂੰ ਮੋਕਲਾ ਕਰਨਾ, ਆਰਥਿਕ ਵਿਕਾਸ ਦੀ ਦਰ ਨੂੰ ਤੇਜ਼ੀ ਨਾਲ ਉੱਚਾ ਚੁੱਕਣਾ, ਰੁਜ਼ਗਾਰ ਦੇ ਮੌਕਿਆਂ 'ਚ ਵਾਧਾ ਕਰਨਾ ਤੇ ਅਰਥਚਾਰੇ ਵਿੱਚ ਮੁਕਾਬਲੇ ਦੀ ਭਾਵਨਾ ਨੂੰ ਹੁਲਾਰਾ ਦੇਣਾ ਸੀ। ਇਹਨਾਂ ਸੁਧਾਰਾਂ ਦੇ ਅਧੀਨ ਸਰਮਾਏਦਾਰਾਂ ਨੂੰ ਹੋਰ ਖੁੱਲ੍ਹਾਂ ਦੇਣ ਲਈ ਜਿੱਥੇ ਨਵੇਂ ਕਾਨੂੰਨ ਘੜੇ ਗਏ, ਉੱਥੇ ਪੁਰਾਣੇ ਕਾਨੂੰਨ ਦੇ ਵਿੱਚ ਸਰਮਾਏਦਾਰ ਪੱਖੀ ਸੋਧਾਂ ਕੀਤੀਆਂ ਗਈਆਂ ਤੇ ਕਈ ਕਾਨੂੰਨ ਖਤਮ ਕਰ ਦਿੱਤੇ ਗਏ। ਇਹ ਸਭ ਸਹੂਲਤਾਂ ਭਾਰਤੀ ਉਦਯੋਗਪਤੀਆਂ ਨੂੰ ਜਾਂ ਸਰਮਾਏਦਾਰਾਂ ਦੇ ਨਿਵੇਸ਼ ਦੇ ਨਾਲ ਨਾਲ ਵਿਦੇਸ਼ੀ ਸਰਮਾਏ ਨੂੰ ਖਿੱਚਣ ਲਈ ਕੀਤੀਆਂ ਗਈਆਂ। ਇਹਨਾਂ ਨੀਤੀਆਂ ਦੇ ਮੱਦੇਨਜ਼ਰ ਸਰਕਾਰੀ ਅਦਾਰਿਆਂ ਦਾ ਰੋਲ ਘਟਾਇਆ ਗਿਆ। ਬਿਮਾਰ ਸਰਕਾਰੀ ਅਦਾਰੇ ਬੰਦ ਕੀਤੇ ਗਏ। ਨਿੱਜੀ ਕੰਪਨੀਆਂ ਨੂੰ ਖਾਸ ਗਿਣਤੀ ਮਿਣਤੀ ਦੇ ਤਹਿਤ ਕੌਡੀਆਂ ਦੇ ਭਾਅ ਵੇਚਿਆ ਗਿਆ ਤਾਂ ਜੋ ਸਰਮਾਏਦਾਰਾਂ ਦੇ ਹਿੱਤਾਂ ਦੀ ਪੂਰਤੀ ਹੋ ਸਕੇ। ਇਹਨਾਂ ਨੀਤੀਆਂ ਦੇ ਲਾਗੂ ਹੋਣ ਨਾਲ ਆਰਥਿਕ ਵਿਕਾਸ ਦੀ ਦਰ ਤਾਂ ਸੁਧਾਰਾਂ ਦੇ ਸਮੇਂ ਤੋਂ ਪਹਿਲਾਂ ਦੀ ਤਿੰਨ ਪੁਆਇੰਟ ਚਾਰ ਫੀਸਦ ਤੋਂ ਵੱਧ ਕੇ ਸੱਤ ਪੁਆਇੰਟ ਅੱਠ ਫੀਸਦੀ ਹੋ ਗਈ, ਪਰ ਵਿਕਾਸ ਦਰ ਨੇ ਜ਼ਰੂਰੀ ਤੇ ਲੋੜੀਂਦੇ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਕੀਤੇ, ਯਾਨੀ ਰੁਜ਼ਗਾਰ ਖੁੱਸਿਆ, ਵਿਕਾਸ ਭਾਵੇਂ ਹੋਇਆ। ਭਾਵ ਰੁਜ਼ਗਾਰ ਤੋਂ ਬਿਨਾਂ ਵਿਕਾਸ, ਜੌਬਲੈਸ ਗਰੋਥ ਦਾ ਵਰਤਾਰਾ ਸਾਹਮਣੇ ਆ ਗਿਆ। ਨਾਲ ਨਾਲ ਰੁਜ਼ਗਾਰ ਸੰਬੰਧੀ ਹੋਰ ਗੰਭੀਰ ਸਮੱਸਿਆਵਾਂ ਵੀ ਉਜਾਗਰ ਹੋ ਗਈਆਂ। ਮਸਲਨ ਦੇਸ਼ ਦੇ ਵਿੱਚ ਮੌਜੂਦਾ ਬੇਰੁਜ਼ਗਾਰੀ ਦੀ ਸਥਿਤੀ ਨੂੰ ਸਮਝਣ ਲਈ ਹੁਣੇ-ਹੁਣੇ ਇੰਡੀਆ ਇੰਪਲਾਇਮੈਂਟ ਰਿਪੋਰਟ ਵੀਹ ਸੌ ਚੌਵੀ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਇਹ ਇੰਡੀਆ ਇੰਪਲਾਇਮੈਂਟ ਰਿਪੋਰਟ ਕਿ ਇੰਡੀਆ 'ਚ ਰੁਜ਼ਗਾਰ ਦੀ ਸਥਿਤੀ ਰਿਪੋਰਟ ਵੀਹ ਸੌ ਚੌਵੀ, ਇਹ ਰਿਪੋਰਟ ਦੱਸਦੀ ਹੈ ਕਿ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਬਾਈ ਦੇ ਦਹਾਕੇ ਦੇ ਦੌਰਾਨ, ਯਾਨੀ ਕਿ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਬਾਈ ਸਾਲਾਂ ਦੇ ਦੌਰਾਨ ਬੇਰੁਜ਼ਗਾਰੀ ਦੇ ਵੱਖ-ਵੱਖ ਪਹਿਲੂਆਂ ਤੇ ਸਮੱਸਿਆਵਾਂ ਦਾ ਵਿਸਥਾਰ ਸਹਿਤ ਅਧਿਐਨ ਕੀਤਾ ਗਿਆ ਅਤੇ ਆਮ ਕਿਹਾ ਜਾਂਦਾ ਕਿ ਜਦੋਂ ਆਰਥਿਕ ਵਿਕਾਸ ਦਰ ਉੱਚੀ ਹੋਵੇਗੀ ਤਾਂ ਰੁਜ਼ਗਾਰ ਦੇ ਲੋੜੀਂਦੇ ਮੌਕੇ ਆਪ ਪੈਦਾ ਹੋ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਆਰਥਿਕ ਵਿਕਾਸ ਦਰ ਤਾਂ ਉੱਚੀ ਹੋਈ, ਪਰ ਰੁਜ਼ਗਾਰ ਦੇ ਮੌਕੇ ਉੱਚੇ ਨਹੀਂ ਹੋਏ, ਰੁਜ਼ਗਾਰ ਨਹੀਂ ਮਿਲਿਆ। ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਬਾਰਾਂ ਸਾਲਾਂ ਦੇ ਦਰਮਿਆਨ ਵਿਕਾਸ ਦੀ ਦਰ ਤਾਂ ਪ੍ਰਤੀ ਸਾਲ ਛੇ ਪੁਆਇੰਟ ਦੋ ਫੀਸਦੀ ਰਹੀ, ਪਰ ਰੁਜ਼ਗਾਰ ਦੀ ਸਾਲਾਨਾ ਦਰ ਕੇਵਲ ਇੱਕ ਪੁਆਇੰਟ ਛੇ ਫੀਸਦੀ ਹੀ ਰਹੀ। ਯਾਨੀ ਵਿਕਾਸ ਦੀ ਦਰ ਤਾਂ ਵੱਧ ਕੇ ਛੇ ਪੁਆਇੰਟ ਦੋ ਫੀਸਦੀ ਹੋ ਗਈ ਬਾਰਾਂ ਸਾਲਾਂ 'ਚ, ਪਰ ਰੁਜ਼ਗਾਰ ਦੀ ਸਾਲਾਨਾ ਦਰ ਇੱਕ ਪੁਆਇੰਟ ਛੇ ਫੀਸਦੀ ਰਹੀ। ਤੁਸੀਂ ਹਿਸਾਬ ਲਾ ਲਓ, ਇਹ ਤੋਂ ਪੰਜ ਫੀਸਦ ਡਿੱਗੀ। ਇਸੇ ਤਰ੍ਹਾਂ ਵੀਹ ਸੌ ਬਾਰਾਂ ਤੋਂ ਲੈ ਕੇ ਵੀਹ ਸੌ ਉੱਨੀ ਦੇ ਸੱਤ ਵਰ੍ਹਿਆਂ ਦੇ ਦੌਰਾਨ ਆਰਥਿਕ ਵਿਕਾਸ ਦਰ 'ਚ ਤਾਂ ਸੁਧਾਰ ਹੋ ਕੇ ਇਹ ਛੇ ਪੁਆਇੰਟ ਸੱਤ ਫੀਸਦੀ ਹੋ ਗਈ, ਪਰ ਰੁਜ਼ਗਾਰ ਦੇ ਮੌਕੇ ਸਾਲਾਨਾ ਮਹਿਜ਼ ਜ਼ੀਰੋ ਪੁਆਇੰਟ ਜ਼ੀਰੋ ਇੱਕ ਹੀ ਵਧੇ, ਯਾਨੀ ਇਦੋਂ ਵੀ ਮਾੜੇ ਹੋਏ। ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਇੱਕ ਪੁਆਇੰਟ ਛੇ ਫੀਸਦੀ ਸੀਗਾ ਰੁਜ਼ਗਾਰ ਦਰ, ਉਹ ਜ਼ੀਰੋ ਪੁਆਇੰਟ ਜ਼ੀਰੋ ਇੱਕ ਤੇ ਸਿਮਟ ਗਈ। ਯਾਨੀ ਬੇਰੁਜ਼ਗਾਰੀ ਬੇਤਹਾਸ਼ਾ ਵਧੀ ਬਾਰਾਂ ਤੋਂ ਉੱਨੀ ਤੱਕ। ਹਾਲਾਂਕਿ ਦੋ ਹਜ਼ਾਰ ਤੋਂ ਦੋ ਹਜ਼ਾਰ ਬਾਰਾਂ ਤੱਕ ਥੋੜ੍ਹੀ ਚੰਗੀ ਸੀ, ਪਰ ਬਾਰਾਂ ਤੋਂ ਲੈ ਕੇ ਉੱਨੀ ਤੱਕ ਸੱਤ ਸਾਲਾਂ 'ਚ ਕਚੂਮਰ ਨਿਕਲਿਆ ਰੁਜ਼ਗਾਰ ਦਾ ਲੋਕਾਂ ਦਾ। ਇਹ ਤੱਥ ਦੱਸਦੇ ਨੇ ਕਿ ਆਰਥਿਕ ਵਿਕਾਸ ਅਤੇ ਰੁਜ਼ਗਾਰ ਦੀ ਦਰ ਦਾ ਆਪਸ 'ਚ ਕੋਈ ਸੰਬੰਧ ਨਹੀਂ ਹੈ, ਜਿਵੇਂ ਦਾਅਵਾ ਕੀਤਾ ਗਿਆ ਸੀ। ਦੇਸ਼ ਦੇ ਵਿੱਚ ਆਮ ਖੁੱਲ੍ਹੀ ਬੇਰੁਜ਼ਗਾਰੀ ਦੀ ਦਰ ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਸਮੇਂ 'ਚ ਮਹਿਜ਼ ਦੋ ਪੁਆਇੰਟ ਤਿੰਨ ਫੀਸਦੀ ਸੀ, ਜਿਹੜੀ ਕਿ ਸਾਲ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਉੱਨੀ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਵੱਧ ਕੇ ਪੰਜ ਪੁਆਇੰਟ ਅੱਠ ਫੀਸਦ 'ਤੇ ਪਹੁੰਚ ਗਈ। ਮਗਰੋਂ ਥੋੜ੍ਹੀ ਘੱਟ ਕੇ ਵੀਹ ਸੌ ਬਾਈ ਦੇ ਵਿੱਚ ਇਹ ਚਾਰ ਪੁਆਇੰਟ ਇੱਕ ਫੀਸਦੀ ਹੋ ਗਈ। ਆਮ ਖੁੱਲ੍ਹੀ ਬੇਰੁਜ਼ਗਾਰੀ ਦੀ ਉੱਚੀ ਦਰ ਹੋਣ ਦਾ ਮੁੱਖ ਕਾਰਨ ਕਿਰਤ ਸ਼ਕਤੀ ਦੇ ਵਾਧੇ ਦੇ ਮੁਕਾਬਲੇ ਰੁਜ਼ਗਾਰ ਦੇ ਮੌਕਿਆਂ ਦੇ ਵਿੱਚ ਘੱਟ ਵਾਧਾ ਹੋਣਾ ਹੈ। ਇਕੱਲੇ ਰੁਜ਼ਗਾਰ ਦੇ ਮੌਕੇ ਹੀ ਨਹੀਂ ਘਟੇ, ਮਿਲਣ ਵਾਲੇ ਰੁਜ਼ਗਾਰ ਦੀ ਗੁਣਵੱਤਾ ਤੇ ਮਿਆਰ ਵੀ ਬਹੁਤ ਨੀਵੇਂ ਪੱਧਰ ਦਾ ਹੋ ਗਿਆ, ਕਿਉਂਕਿ ਮਿਲ ਰਹੇ ਰੁਜ਼ਗਾਰ ਦੇ ਵਿੱਚ ਮਿਹਨਤ ਜਾਂ ਤਨਖਾਹ ਜਾਂ ਉਜਰਤ ਬਹੁਤ ਘੱਟ ਸੀ ਔਰ ਰੁਜ਼ਗਾਰ ਦੀ ਕਿਸੇ ਵੀ ਕਿਸਮ ਦੀ ਸੁਰੱਖਿਆ ਵੀ ਯਕੀਨੀ ਨਹੀਂ ਸੀ। ਜਾਣੀ ਬੇਰੁਜ਼ਗਾਰੀ ਐਂ ਸੀ ਕਿ ਅੱਜ ਨੌਕਰੀ 'ਤੇ ਆ ਗਏ ਹਾਂ, ਕੱਲ੍ਹ ਨੂੰ ਪਤਾ ਨਹੀਂ, ਅਤੇ ਜਿਹੜੇ ਉਹਦੇ ਵੇਜਸ ਮਿਲਦੇ ਆ ਉਹ ਵੀ ਬਹੁਤ ਥੋੜ੍ਹੇ ਸੀ, ਪੂਅਰ ਸੀ। ਦੁਨੀਆ ਭਰ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਨੌਜਵਾਨਾਂ ਭਾਵ ਪੰਦਰਾਂ ਤੋਂ ਉਨੱਤੀ ਸਾਲ ਉਮਰ ਵਾਲਿਆਂ ਦੀ ਬੇਰੁਜ਼ਗਾਰੀ ਦੀ ਦਰ ਪੰਦਰਾਂ ਪੁਆਇੰਟ ਛੇ ਫੀਸਦੀ ਸੀ ਦੁਨੀਆ ਭਰ 'ਚ, ਜਾਣੀ ਸੌ ਦੇ ਵਿੱਚੋਂ ਜਿਹੜੇ ਨੇ ਪੰਦਰਾਂ ਪੁਆਇੰਟ ਛੇ ਫੀਸਦੀ ਬੇਰੁਜ਼ਗਾਰ ਸੀਗੇ ਪੰਦਰਾਂ ਤੋਂ ਉਨੱਤੀ ਸਾਲ ਦੇ, ਅਤੇ ਬਾਲਗਾਂ ਦੇ ਵਿੱਚ ਭਾਵ ਤੀਹ ਤੋਂ ਉਨਤਾਲੀ ਸਾਲ ਦੇ ਵਿੱਚ ਉਮਰ ਵਾਲਿਆਂ ਦੇ ਵਿੱਚ ਬੇਰੁਜ਼ਗਾਰੀ ਤੋਂ ਤਿੰਨ ਗੁਣਾ ਇਹ ਜ਼ਿਆਦਾ ਸੀਗੇ। ਭਾਰਤ ਵਿੱਚ ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਉੱਨੀ ਦੇ ਸਮੇਂ ਦੇ ਦੌਰਾਨ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਪੰਜ ਪੁਆਇੰਟ ਸੱਤ ਫੀਸਦੀ ਤੋਂ ਵੱਧ ਕੇ ਸਾਲ ਦੋ ਹਜ਼ਾਰ ਦੋ ਤੋਂ ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ, ਯਾਨੀ ਕਿ ਉੱਨੀ ਸਾਲਾਂ ਦੇ ਦੌਰਾਨ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਪੰਜ ਪੁਆਇੰਟ ਸੱਤ ਫੀਸਦੀ ਤੋਂ ਵੱਧ ਕੇ ਸਤਾਰਾਂ ਪੁਆਇੰਟ ਪੰਜ ਫੀਸਦੀ ਹੋ ਗਈ, ਯਾਨੀ ਕਿ ਬਾਰਾਂ ਫੀਸਦੀ ਵਾਧਾ ਹੋ ਗਿਆ, ਯਾਨੀ ਬਾਰਾਂ ਬੰਦੇ ਜ਼ਿਆਦਾ ਬੇਰੁਜ਼ਗਾਰ ਹੋਏ, ਜਿਹੜੀ ਸਾਲ ਵੀਹ ਸੌ ਬਾਈ ਦੇ ਵਿੱਚ ਘਟ ਕੇ ਬਾਰਾਂ ਪੁਆਇੰਟ ਚਾਰ ਫੀਸਦ ਰਹਿ ਗਈ। ਇਹ ਬਾਲਗਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਬਾਰਾਂ ਗੁਣਾ ਜ਼ਿਆਦਾ ਹੈ। ਤੇ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਇੱਕ ਹੋਰ ਖਾਸੀਅਤ ਵਰਣਨਯੋਗ ਹੈ ਕਿ ਪੇਂਡੂ ਖੇਤਰਾਂ ਦੇ ਵਿੱਚ ਦਸ ਪੁਆਇੰਟ ਛੇ ਫੀਸਦ ਦੇ ਮੁਕਾਬਲੇ ਸ਼ਹਿਰੀ ਖੇਤਰਾਂ ਦੇ ਵਿੱਚ ਇਹ ਸਤਾਰਾਂ ਪੁਆਇੰਟ ਦੋ ਫੀਸਦ ਹੈ, ਜੋ ਕਾਫੀ ਉੱਚੀ ਹੈ। ਸਾਲ ਵੀਹ ਸੌ ਬਾਈ ਦੇ ਵਿੱਚ ਕੁੱਲ ਬੇਰੁਜ਼ਗਾਰਾਂ ਦੇ ਵਿੱਚ ਨੌਜਵਾਨ ਬੇਰੁਜ਼ਗਾਰਾਂ ਦਾ ਹਿੱਸਾ ਬਿਆਸੀ ਪੁਆਇੰਟ ਨੌ ਫੀਸਦੀ ਸੀਗਾ, ਤੁਸੀਂ ਹਿਸਾਬ ਲਾ ਲਓ। ਇਵੇਂ ਹੀ ਕੁੱਲ ਬੇਰੁਜ਼ਗਾਰਾਂ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਦਾ ਹਿੱਸਾ ਸਾਲ ਦੋ ਹਜ਼ਾਰ ਦੇ ਵਿੱਚ ਚੁਰੰਜਾ ਪੁਆਇੰਟ ਦੋ ਫੀਸਦੀ ਤੋਂ ਵੱਧ ਕੇ ਵੀਹ ਸੌ ਬਾਈ ਦੇ ਵਿੱਚ ਪੈਂਹਠ ਪੁਆਇੰਟ ਸੱਤ ਫੀਸਦੀ ਹੋ ਗਿਆ। ਓ ਮਾਈ ਗੋਡ। ਦੱਸਣਾ ਬਣਦਾ ਹੈ ਕਿ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਬਾਲਗ ਪੜ੍ਹੇ ਲਿਖੇ ਬੇਰੁਜ਼ਗਾਰਾਂ ਦੇ ਮੁਕਾਬਲੇ ਜ਼ਿਆਦਾ ਹੈ। ਮੌਜੂਦਾ ਸਮਿਆਂ ਦੇ ਵਿੱਚ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦੀ ਸਮੱਸਿਆ ਪੜ੍ਹੇ ਲਿਖੇ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਦੇਸ਼ ਦੀ ਬੇਰੁਜ਼ਗਾਰੀ ਹੁਣ ਪੜ੍ਹੇ ਲਿਖੇ ਨੌਜਵਾਨਾਂ ਦੀ ਬੇਰੁਜ਼ਗਾਰੀ ਵੀ ਕਿਹਾ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਡਾ ਗੰਭੀਰ ਮਸਲਾ ਹੋ ਜਾਵੇਗਾ। ਯਾਨੀ ਜਿਹੜਾ ਅਨਪੜ੍ਹ ਉਹ ਤਾਂ ਵਿਚਾਰਾ ਦਿਹਾੜੀ ਦੱਪਾ ਕਰਕੇ ਕਲੀ ਕੂਚੀ ਕਰਕੇ ਟਾਈਮ ਟਪਾ ਲੈਂਦਾ, ਜਿਹੜਾ ਦਸ ਪੰਦਰਾਂ ਜਮਾਤਾਂ ਪੜ੍ਹ ਜਾਂਦਾ ਉਹਦੇ ਬਹੁਤ ਮਾੜੇ ਹਾਲਾਤ ਨੇ। ਦੇਸ਼ ਦੇ ਇਹ ਹਾਲਾਤ ਨੇ, ਦੇਸ਼ ਦੇ ਹੀ ਨਹੀਂ ਪੂਰੀ ਦੁਨੀਆ 'ਚ। ਹੁਣ ਸਾਡੇ ਬੱਚੇ ਦੇਖ ਲਓ, Canada, America, New Zealand, Australia ਜਾਂਦੇ ਆ, ਉੱਥੇ ਬੱਚਿਆਂ ਦਾ ਕੀ ਹਾਲ ਹੈ? ਉਹ ਡਿਪਰੈਸ਼ਨ 'ਚ ਆ ਰਹੇ ਨੇ, ਉਹ ਡਰੱਗ 'ਚ ਜਾ ਰਹੇ ਨੇ, ਉਹ ਸੁਸਾਈਡ ਕਰ ਰਹੇ ਨੇ। ਪੂਰੀ ਦੁਨੀਆ ਦਾ ਵੀ ਇਹ ਹਾਲਾਤ ਹੈ ਤੇ ਪੰਜਾਬ ਦਾ ਤਾਂ ਇਹ ਹਾਲਾਤ ਹੈ ਹੀ ਹੈ, ਭਾਰਤ ਦਾ ਤਾਂ ਇਹ ਹਾਲਾਤ ਹੈ ਹੀ ਹੈ। ਹੁਣ ਅੰਬਾਨੀ ਅਡਾਨੀ ਦੇ ਕਾਰੋਬਾਰ ਦੀ ਵਿਕਾਸ ਦਰ ਤਾਂ ਬਹੁਤ ਵੱਧ ਗਈ, ਪਰ ਰੁਜ਼ਗਾਰ ਦੀ ਦਰ ਘਟ ਗਈ ਤੇ ਜਿਹੜਾ ਰੁਜ਼ਗਾਰ ਮਿਲਦਾ ਵੀ ਹੈ ਉਹ ਵੀ ਕੋਈ ਮਿਆਰੀ ਨਹੀਂ, ਉਹਦੇ 'ਚ ਉਜਰਤਾਂ ਬਹੁਤ ਘੱਟ ਨੇ, ਵੇਜਸ ਤਨਖਾਹ ਬਹੁਤ ਘੱਟ ਹੈ। ਸੋ ਭਾਰਤ ਵਿੱਚ ਪ੍ਰਚਲਿਤ ਬੇਰੁਜ਼ਗਾਰੀ ਦੇ ਕੁਝ ਹੋਰ ਪਹਿਲੂ ਵੀ ਮਹੱਤਵਪੂਰਨ ਨੇ, ਜਿਵੇਂ ਪਹਿਲਾਂ ਤੋਂ ਖੇਤੀ ਤੋਂ ਗੈਰ ਖੇਤੀ ਧੰਦਿਆਂ ਦੇ ਵਿੱਚ ਕਿਰਤੀਆਂ ਦੀ ਤਬਦੀਲੀ ਬਹੁਤ ਥੋੜ੍ਹੀ ਸੀ, ਹੁਣ ਇਹ ਹੋਰ ਵੀ ਧੀਮੀ ਹੋ ਗਈ ਹੈ। ਜਿਹੜੇ ਕਿਰਤੀ ਖੇਤੀ ਦੇ ਵਿੱਚੋਂ ਗੈਰ ਖੇਤੀ ਧੰਦਿਆਂ ਦੇ ਵਿੱਚ ਆਉਂਦੇ ਸੀ, ਉਹ ਮੁੱਖ ਤੌਰ ਤੇ ਨਿਰਮਾਣ ਕਾਰਜ ਜਾਂ ਸੇਵਾ ਦੇ ਖੇਤਰ ਦੇ ਵਿੱਚ ਰੁਜ਼ਗਾਰ ਮਿਲਦਾ ਸੀ, ਕਿਉਂਕਿ ਸਨਅਤੀ ਮੈਨੂਫੈਕਚਰਿੰਗ ਦੇ ਖੇਤਰ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ 'ਚ ਖੜੋਤ ਹੈ। ਸਾਲ ਦੋ ਹਜ਼ਾਰ ਤੋਂ ਲੈ ਕੇ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਉੱਨੀ ਦੇ ਦੌਰਾਨ ਇਸ ਖੇਤਰ ਦੇ ਵਿੱਚ ਉਦਯੋਗ ਦੀ ਕੁੱਲ ਕੀਮਤ ਵਿੱਚ ਵਾਧਾ ਸੱਤ ਪੁਆਇੰਟ ਪੰਜ ਫੀਸਦੀ ਸਾਲਾਨਾ ਦੇ ਹਿਸਾਬ ਨਾਲ ਹੋਇਆ। ਰੁਜ਼ਗਾਰ ਦੇ ਮੌਕਿਆਂ ਦੇ ਵਿੱਚ ਵਾਧਾ ਮਹਿਜ਼ ਇੱਕ ਪੁਆਇੰਟ ਸੱਤ ਫੀਸਦੀ ਸਾਲਾਨਾ ਹੀ ਹੋਇਆ। ਦੇਸ਼ ਦੇ ਵਿੱਚ ਮੌਜੂਦਾ ਪ੍ਰਚਲਿਤ ਰੁਜ਼ਗਾਰ ਮੁੱਖ ਤੌਰ ਤੇ ਗੈਰ ਸੰਗਠਿਤ ਖੇਤਰ ਹੀ ਸੀ, ਜਿਸ ਦੇ ਵਿੱਚ ਗੁਣਵੱਤਾ ਬਹੁਤ ਗੈਰ ਮਿਆਰੀ ਤੇ ਨੀਵੇਂ ਪੱਧਰ ਦੀ ਹੈ। ਦੇਸ਼ ਦੇ ਵਿੱਚ ਰੁਜ਼ਗਾਰ ਪ੍ਰਾਪਤ ਲੋਕਾਂ ਦਾ ਲਗਭਗ ਬਿਆਸੀ ਤੋਂ ਨੱਬੇ ਫੀਸਦ ਜਾਂ ਤਾਂ ਆਪਣਾ ਕੰਮ ਕਰਦੇ ਨੇ ਜਾਂ ਆਮ ਮਜ਼ਦੂਰੀ, ਕੈਜੂਅਲ ਐਮਪਲੋਇਮੈਂਟ ਹੈ। ਪਿਛਲੇ ਸਾ ਸਮੇਂ ਦੇ ਵਿੱਚ ਇਸ ਕਿਸਮ ਦੇ ਰੁਜ਼ਗਾਰ ਦੇ ਮੌਕਿਆਂ 'ਚ ਵਾਧਾ ਹੋਇਆ। ਅਜਿਹੇ ਰੁਜ਼ਗਾਰ ਪ੍ਰਾਪਤ ਲੋਕਾਂ, ਕਿਰਤੀਆਂ ਨੂੰ ਬਹੁਤ ਘੱਟ ਤਨਖਾਹਾਂ, ਉਜਰਤਾਂ ਦਿੱਤੀਆਂ ਜਾਂਦੀਆਂ ਨੇ। ਇਹ ਵੀ ਦੇਖਿਆ ਗਿਆ ਕਿ ਜਾਂ ਤਾਂ ਉਜਰਤਾਂ ਦੇ ਵਿੱਚ ਖੜੋਤ ਰਹੀ ਹੈ ਜਾਂ ਮਾੜੀਆਂ ਨੇ ਉਜਰਤਾਂ, ਜਾਂ ਬਹੁਤ ਧੰਦਿਆਂ, ਖਾਸ ਕਰਕੇ ਖੇਤੀ ਤੇ ਕੰਸਟਰਕਸ਼ਨ, ਨਿਰਮਾਣ ਕਾਰਜਾਂ ਦੇ ਖੇਤਰ ਦੇ ਵਿੱਚ ਘੱਟੋ ਘੱਟ ਉਜਰਤਾਂ ਵੀ ਨਹੀਂ ਮਿਲਦੀਆਂ। ਦੇਸ਼ ਦੇ ਵਿੱਚ ਰੁਜ਼ਗਾਰ ਦੇ ਸੰਬੰਧ ਵਿੱਚ ਇੱਕ ਹੋਰ ਮਹੱਤਵਪੂਰਨ ਤੇ ਗੰਭੀਰ ਸਮੱਸਿਆ ਇਹ ਹੈ ਕਿ ਅਰਧ ਬੇਰੁਜ਼ਗਾਰੀ, ਘੱਟ ਰੁਜ਼ਗਾਰ, ਜਦੋਂ ਕਿਰਤੀਆਂ ਨੂੰ ਪੂਰੇ ਦਿਨ ਲਈ ਪੂਰਨ ਰੁਜ਼ਗਾਰ ਨਾ ਮਿਲੇ, ਕਿ ਹਫ਼ਤੇ 'ਚ ਕਦੇ ਇੱਕ ਦਿਹਾੜੀ ਲੱਗ ਗਈ, ਕਦੇ ਅੱਧੀ ਲੱਗ ਗਈ, ਜਾਂ ਰੋਜ਼ ਇੱਕ ਦੋ ਘੰਟੇ ਕੰਮ ਮਿਲਿਆ, ਜਿਵੇਂ ਕੈਨੇਡਾ ਅਮਰੀਕਾ 'ਚ ਹੁੰਦਾ ਚਾਰ ਦਿਨ ਦੋ ਦਿਨ, ਆਪਣੇ ਤਾਂ ਗੋਲਦੇ ਨਹੀਂ ਨਾ। ਸੋ ਇਸ ਅਰਧ ਬੇਰੁਜ਼ਗਾਰੀ ਦੀ ਦਰ ਸਾਲ ਵੀਹ ਸੌ ਬਾਰਾਂ ਦੇ ਵਿੱਚ ਇੰਡੀਆ ਦੇ ਵਿੱਚ ਅੱਠ ਪੁਆਇੰਟ ਇੱਕ ਫੀਸਦੀ ਸੀ, ਜੋ ਕਿ ਵੀਹ ਸੌ ਉੱਨੀ ਦੇ ਵਿੱਚ ਵੱਧ ਕੇ ਨੌ ਪੁਆਇੰਟ ਇੱਕ ਫੀਸਦੀ ਹੋ ਗਈ ਤੇ ਵੀਹ ਸੌ ਬਾਈ ਦੇ ਵਿੱਚ ਇਹ ਸੱਤ ਪੁਆਇੰਟ ਪੰਜ ਫੀਸਦੀ ਰਹੀ। ਤੇ ਰੁਜ਼ਗਾਰ ਦੀ ਅਜਿਹੀ ਸਥਿਤੀ ਲਈ ਨਵੀਆਂ ਸਨਅਤਾਂ ਦਾ ਜ਼ਿਆਦਾ ਕੈਪੀਟਲ ਇੰਟੈਂਸਿਵ ਅਤੇ ਨਵੀਆਂ ਤਕਨੀਕਾਂ ਤੇ ਜ਼ਿਆਦਾ ਮਸ਼ੀਨੀਕਰਨ ਆਧਾਰਿਤ ਹੋਣਾ ਵੀ ਹੈ, ਜਿਹੜੀਆਂ ਰੁਜ਼ਗਾਰ ਦੇ ਢੁਕਵੇਂ ਤੇ ਲੋੜੀਂਦੇ ਮੌਕੇ ਪੈਦਾ ਹੀ ਨਹੀਂ ਕਰਦੀਆਂ। ਜਾਣੀ ਕਿ ਹੁਣ ਜਿੱਥੇ ਇੱਕ ਲੇਬਰ ਦੀ ਲੋੜ ਹੈ, ਉੱਥੇ ਮਸ਼ੀਨ ਲੱਗ ਗਈ, ਉਸ ਮਸ਼ੀਨ ਨੇ ਕਈ ਬੰਦਿਆਂ ਦਾ ਕੰਮ ਖੋਹ ਲਿਆ। ਸੋ ਸਪਸ਼ਟ ਹੈ ਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦੀ ਸਮੱਸਿਆ ਕਾਫੀ ਗੰਭੀਰ ਹੈ। ਸਮੇਂ-ਸਮੇਂ ਦੇ ਨਾਲ ਭਾਰਤ ਵਿੱਚ ਇਹ ਸਮੱਸਿਆ ਬੇਰੁਜ਼ਗਾਰੀ ਦੀ ਹੋਰ ਗੰਭੀਰ ਹੋ ਰਹੀ ਹੈ। ਇਸ ਲਈ ਸਮਾਂ ਤੇ ਸਮੱਸਿਆ ਦੀ ਗੰਭੀਰਤਾ ਮੰਗ ਕਰਦੇ ਨੇ ਕਿ ਬੇਰੁਜ਼ਗਾਰੀ ਦੇ ਹੱਲ ਲਈ ਆਰਥਿਕ ਨੀਤੀਆਂ ਦੇ ਵਿੱਚ ਤਬਦੀਲੀਆਂ ਹੋਣ। ਸਭ ਤੋਂ ਪਹਿਲਾਂ ਭਾਰਤ ਵਿੱਚ ਹੋਣ ਵਾਲੇ ਨਿਵੇਸ਼ ਅਤੇ ਆਰਥਿਕ ਵਿਕਾਸ ਦੀ ਪਹਿਲੀ ਤਰਜੀਹ ਰੁਜ਼ਗਾਰ ਦੇ ਵਧੇਰੇ ਮੌਕੇ ਪੈਦਾ ਕਰਨ ਵਾਲੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਕਿਰਤ ਨੀਤੀਆਂ ਤੇ ਕਿਰਤ ਮਿਆਰਾਂ ਦੇ ਵਿੱਚ ਕਿਰਤ ਪੱਖੀ ਤਬਦੀਲੀਆਂ ਲਿਆ ਕੇ ਰੁਜ਼ਗਾਰ ਦੀ ਗੁਣਵੱਤਾ ਤੇ ਮਿਆਰਾਂ ਦੇ ਵਿੱਚ ਸੁਧਾਰ ਲਿਆਉਣ ਦੀ ਬਹੁਤ ਜ਼ਰੂਰਤ ਹੈ। ਰੁਜ਼ਗਾਰ ਦੀ ਗੁਣਵੱਤਾ ਤੇ ਮਿਆਰ ਦੇ ਵਿੱਚ ਸੁਧਾਰ ਲਿਆਉਣ ਦੇ ਨਾਲ ਨਾਲ ਕਿਰਤ ਮੰਡੀ ਦੇ ਵਿੱਚ ਵੱਡੇ ਪੱਧਰ ਤੇ ਨਾ ਬਰਾਬਰੀ ਨੂੰ ਘਟਾਉਣ ਤੇ ਖਤਮ ਕਰਨ ਦੀ ਲੋੜ ਹੈ, ਤਾਂ ਕਿ ਹੇਠਲੇ ਤਬਕੇ ਦੇ ਲੋਕਾਂ ਤੇ ਔਰਤਾਂ ਨੂੰ ਵੀ ਬਰਾਬਰ ਹੱਕ ਤੇ ਮੌਕੇ ਮਿਲ ਸਕਣ। ਤਕਨੀਕੀ ਤੇ ਹੁਨਰ ਵਾਲੇ ਕੋਰਸਾਂ ਦੇ ਵਿੱਚ ਸਮੇਂ ਦੇ ਹਾਣ ਦੀਆਂ ਤੇ ਮੌਜੂਦਾ ਲੋੜਾਂ ਮੁਤਾਬਕ ਤਬਦੀਲੀਆਂ ਕਰਕੇ ਲੋਕਾਂ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਰੁਜ਼ਗਾਰ ਯੋਗਤਾ ਵਧਾਈ ਜਾਣੀ ਚਾਹੀਦੀ ਹੈ, ਕਿਉਂਕਿ ਹੁਨਰ ਅਤੇ ਸਿਖਲਾਈ ਦੀ ਮੰਗ ਤੇ ਪੂਰਤੀ ਦੇ ਵਿੱਚ ਕਾਫੀ ਅਸੰਤੁਲਨ ਹੈ। ਸੋ ਇਹ ਸੀ ਡਾਕਟਰ ਕੇਸਰ ਸਿੰਘ ਭੰਗੂ, ਉੱਘੇ ਅਰਥ ਸ਼ਾਸਤਰੀ ਨੇ, ਜਿਨ੍ਹਾਂ ਨੇ ਇਹ ਲੇਖ ਲਿਖਿਆ ਭਾਰਤ ਵਿੱਚ ਬੇਰੁਜ਼ਗਾਰੀ ਦਾ ਸੰਕਟ। ਤੇ ਡਾਕਟਰ ਕੇਸਰ ਸਿੰਘ ਭੰਗੂ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਚੁਰੰਜਾ ਸਤਾਈ ਇੱਕ ਸਤਾਈ, nine eight one four five two seven one two seven, ਅਠਾਨਵੇਂ ਇੱਕ ਸੌ ਚੁਰੰਜਾ ਸਤਾਈ ਇੱਕ ਸਤਾਈ। ਸੋ ਇਹ ਹੈ ਬੇਰੁਜ਼ਗਾਰੀ ਦੀ ਸਮੱਸਿਆ ਜੋ ਦੇਸ਼ ਨੂੰ ਨਿਗਲ ਰਹੀ ਹੈ। ਇੱਥੇ ਰੁਜ਼ਗਾਰ ਨਹੀਂ ਮਿਲਦਾ, ਵਿਦੇਸ਼ ਗਏ ਲੱਖਾਂ ਰੁਪਈਏ ਲਾ ਕੇ ਤੇ ਹਾਲਾਤ ਉੱਥੇ ਵੀ ਉਹੀ ਨੇ। ਕੰਮ ਧੰਦੇ ਬਿਲਕੁਲ ਘਟ ਰਹੇ ਨੇ, ਕੋਈ ਦੋ ਰਾਵਾਂ ਨਹੀਂ ਹੈ। ਹੁਣ ਤੁਸੀਂ ਵੇਖ ਲਓ ਕਿ ਟੋਲ ਪਲਾਜ਼ੇ ਵੇਖ ਲਓ, ਅੱਸੀ ਹਜ਼ਾਰ ਮੁਲਾਜ਼ਮਾਂ ਨੂੰ ਝਟਕਾ ਮਿਲਿਆ ਇਹਦੇ ਵਿੱਚ।
ਟੋਲ ਪਲਾਜ਼ਿਆਂ 'ਤੇ ਜਦੋਂ ਇਹ ਟੋਲ ਪਲਾਜ਼ੇ ਬਣੇ, ਲੋਕਾਂ ਨੇ ਵਿਰੋਧ ਕੀਤਾ ਤਾਂ ਇਹਨਾਂ ਨੇ ਸਕੀਮ ਲਾਈ ਕਿ ਪਿੰਡਾਂ ਦੇ ਜਿੱਥੇ ਟੋਲ ਪਲਾਜ਼ਾ ਬਣਦਾ ਉੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ, ਉਹਨਾਂ ਲੋਕਾਂ ਨੂੰ ਨਾਲ ਜੋੜਿਆ। ਹੌਲੀ ਹੌਲੀ ਉਹ ਲੋਕ ਨੌਕਰੀਆਂ ਤੋਂ ਬਾਹਰ ਕੱਢੇ ਗਏ। ਬਹੁਤ ਸਾਰੀਆਂ ਲੜਕੀਆਂ ਕੰਮ ਕਰਦੀਆਂ ਨੇ ਦਸ ਦਸ ਹਜ਼ਾਰ 'ਤੇ, ਪੰਜ ਪੰਜ, ਪੰਦਰਾਂ ਪੰਦਰਾਂ ਹਜ਼ਾਰ 'ਤੇ। ਹੁਣ ਉਹਨਾਂ ਦੀ ਜਗ੍ਹਾ ਜਦੋਂ ਆਨਲਾਈਨ ਸਾਰਾ ਸਿਲਸਿਲਾ ਸ਼ੁਰੂ ਹੋ ਗਿਆ ਤਾਂ ਉਹ ਉੱਥੇ ਬੰਦੇ ਘਟਾ ਦਿੱਤੇ ਗਏ। ਹੁਣ ਜਿਵੇਂ ਸਾਰਾ ਕੁਛ ਹੀ ਸੈਟੇਲਾਈਟ ਦੇ ਥਰੂ ਹੋ ਰਿਹਾ ਤੇ ਇੱਕ ਵਾਰੀ ਤੁਸੀਂ ਸੜਕ 'ਤੇ ਚੜ੍ਹੇ ਤੇ ਤੁਹਾਡਾ ਪੈਸਾ ਆਪੇ ਕੱਟ ਜਾਣਾ। ਸੈਟੇਲਾਈਟ ਨੇ ਜਾਣੀ ਟੋਲ ਪਲਾਜ਼ੇ ਜਿਹੜੇ ਮਾੜੇ ਮੋਟੇ ਨੇ ਇਹ ਵੀ ਚੱਕ ਦਿੱਤੇ ਜਾਣਗੇ। ਸੋ ਉਸ ਦੌਰਾਨ ਲੱਖਾਂ ਲੋਕ ਬੇਰੁਜ਼ਗਾਰ ਹੋ ਰਹੇ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਕੀ ਲੱਛਣ ਕਰਦੀ ਸੀ, ਲਾਲਜੀਤ ਭੁੱਲਰ ਦਾ ਬਿਆਨ ਆਇਆ ਕਿ ਮੋਹਾਲੀ ਦੇ ਬੱਸ ਅੱਡੇ 'ਤੇ ਟਿਕਟਾਂ ਵੰਡਣ ਵਾਸਤੇ, ਟਿਕਟਾਂ ਕੱਟਣ ਵਾਸਤੇ ਮਸ਼ੀਨਾਂ ਲੱਗਣਗੀਆਂ। ਤੁਸੀਂ ਹਿਸਾਬ ਲਾ ਲਓ, ਦਸ ਦਸ ਹਜ਼ਾਰ ਰੁਪਏ ਕਨੈਕਟਰਾਂ ਨੂੰ ਮਿਲਦਾ, ਜਿਹੜਾ ਇਹ ਕਈ ਕਈ ਮਹੀਨੇ ਨਹੀਂ ਦਿੰਦੇ। ਉਹਦੀ ਜਗ੍ਹਾ ਵੀ ਹੁਣ ਟਿਕਟਾਂ ਕੱਟਣ ਵਾਸਤੇ ਮਸ਼ੀਨਾਂ ਲਾ ਦਿਓ ਕਿ ਬਸ ਚੰਡੀਗੜ੍ਹੋਂ ਜਾਂ ਮੋਹਾਲੀ ਤੋਂ ਇੱਕ ਡਰਾਈਵਰ ਚੱਲਿਆ ਕਰੇਗਾ, ਬੱਸ ਲੈ ਕੇ ਟਿਕਟਾਂ ਕੱਟ ਕੇ ਭੇਜ ਦਿਆ ਕਰਨਗੇ ਤੇ ਉਹ ਬੱਸ ਉਹ ਸਵਾਰੀਆਂ ਲਾਹੁੰਦਾ ਜਾਇਆ ਕਰੇਗਾ। ਸੋ ਇਹ ਜਿਹੜੇ ਸਰਕਾਰ ਕੁਲੱਛਣ ਕਰਦੀ ਹੈ ਤੇ ਉਸ ਸਿਲਸਿਲੇ 'ਚ ਫਿਰ ਹਾਲਾਤ ਕੀ ਹੋਣਗੇ? ਹੁਣ ਬਾਨਵੇਂ ਐਮ ਐਲ ਏ ਇਹਨਾਂ ਦੇ ਜਿੱਤੇ ਨੇ, ਇੱਕ ਸੌ ਸਤਾਰਾਂ ਐਮ ਐਲ ਏ ਨੇ, ਭਾਈ ਉਹ ਵੀ ਘਟਾ ਦਿਓ, ਦੋ ਚਾਰ ਬੰਦੇ ਬਣਾ ਲਓ, ਕਿਉਂ ਬਾਕੀਆਂ ਦਾ ਇੰਨਾ ਖਰਚਾ ਚੱਕਦੇ ਹੋ? ਆਪ ਤੁਹਾਡਾ ਲਾਮ ਲਸ਼ਕਰ ਇੰਨਾ, ਹਜ਼ਾਰ ਹਜ਼ਾਰ ਗਨਮੈਨ ਤੁਸੀਂ ਲਈ ਜਵਕਦੇ ਫਿਰਦੇ ਹੋ। ਜੇ ਤੁਸ ਤੁਹਾਨੂੰ ਬੰਦੇ ਘਟਾਉਣ ਦਾ ਇੰਨਾ ਸ਼ੁਕਰ ਹੈ ਤੇ ਫਿਰ ਇੰਨੇ ਇੰਨੇ ਸਲਾਮਾਂ ਸਲੂਟਾਂ ਵਾਸਤੇ ਕਿਉਂ ਰੱਖੇ ਨੇ? ਇੱਕ ਰਾਈਫਲ ਵਾਲੇ ਤੇ ਭਰੋਸਾ ਕਰ ਲਓ, ਅਠਾਰਾਂ ਅਠਾਰਾਂ ਕਿਉਂ ਰੱਖੇ ਨੇ? ਸੋ ਇਸ ਕਰਕੇ ਤੁਸੀਂ ਵੇਖੋ, ਦੂਸਰਾ ਹੁਣ ਟੋਲ ਪਲਾਜ਼ਿਆਂ ਦੇ ਨਾਲ ਨਾਲ ਤੁਸੀਂ ਮਾਲ ਵੇਖ ਲਓ ਤੇ ਹੁਣ ਉੱਥੇ ਸਾਰਾ ਕੁਝ ਆਨਲਾਈਨ ਹੈ। ਇੱਕ ਵੱਡਾ ਸਟੋਰ ਹੁੰਦਾ, ਇੱਕ ਬੰਦਾ ਆਪਣਾ ਉਹ ਕਰੀ ਜਾਂਦਾ, ਤੁਸੀਂ ਮਾਲ ਲਿਆਓ, ਰੇਹੜੀ 'ਚ ਪਾ ਕੇ ਲਿਆਓ, ਕਾਊਂਟਰ 'ਤੇ ਉਹ ਟਿਕਟਾਂ ਕੱਟੀ ਜਾਂਦੇ ਨੇ, ਤੁਹਾਡੇ ਪੈਸੇ ਕੱਟੀ ਜਾਂਦੇ ਨੇ। ਉੱਥੇ ਕਿੰਨੇ ਕਰਿੰਦੇ ਖਤਮ ਹੋ ਗਏ। ਜਿਹੜੇ ਲੋਕਾਂ ਦੇ ਛੋਟੇ-ਮੋਟੇ ਕਾਰੋਬਾਰ ਸੀ, ਛੋਟੇ-ਛੋਟੇ ਜਿੰਨੇ ਬਾਜ਼ਾਰ ਸੀ, ਸਭ ਖਤਮ ਹੋ ਗਏ। ਉਹਦੀ ਜਗ੍ਹਾ ਵੱਡੇ-ਵੱਡੇ ਪਲਾਜ਼ੇ ਬਣ ਗਏ, ਉਹ ਪਲਾਜ਼ੇ ਵੱਡੇ ਲੋਕਾਂ ਦੇ ਨੇ। ਸੋ ਇਸ ਕਰਕੇ ਬੰਦਿਆਂ ਦੀ ਜ਼ਿੰਦਗੀ ਤਾਂ ਕੀੜੇ ਮਕੌੜਿਆਂ ਵਾਲੀ ਹੋ ਗਈ ਹੈ ਭਾਰਤ ਵਿੱਚ। ਤੇ ਆ ਸਾਡੇ ਧਰਮਾਂ ਦੇ ਆਗੂ ਕਹਿੰਦੇ ਨੇ ਚਾਰ ਜਵਾਕ ਪੈਦਾ ਕਰੋ, ਪੰਜ ਜਵਾਕ ਪੈਦਾ ਕਰੋ, ਉਹਨਾਂ ਦਾ ਕੀ ਫਾਇਦਾ? ਹੁਣ ਵੋਟਾਂ ਵੀ ਈ ਵੀ ਐਮ ਨੇ ਕੱਢਣੀਆਂ ਨੇ, ਫਿਰ ਤੁਹਾਡੀ ਉਸ ਵੋਟ ਦੀ ਵੈਲਿਊ ਕੀ ਹੈ? ਚਾਰ ਨਿਆਣਿਆਂ ਨੂੰ ਕੀ ਕਰੋਗੇ? ਸੋ ਇਸ ਕਰਕੇ ਜਿਸ ਪਾਸੇ ਨੂੰ ਮੁਲਕ ਜਾ ਰਿਹਾ, ਸਾਡੇ ਬਹੁਤੀ ਵਸੋਂ ਹੈ, ਸਾਡੇ ਇਸ ਤਰ੍ਹਾਂ ਦਾ ਰੁਜ਼ਗਾਰ ਨਹੀਂ ਖੁੱਸਣਾ ਚਾਹੀਦਾ, ਪਰ ਸਾਡੇ ਰੁਜ਼ਗਾਰ ਖੁੱਸ ਰਿਹਾ ਤੇ ਸਰਕਾਰ ਸਾਨੂੰ ਕੀੜੇ ਮਕੌੜਿਆਂ ਦੀ ਤਰ੍ਹਾਂ ਵਰਤ ਰਹੀ ਹੈ। ਸਿਸਟਮ ਤੁਹਾਡੀ ਜਿਹੜੀ ਖੁਰਾਕ ਇੱਦਾਂ ਦੀ ਹੋ ਗਈ ਕਿ ਤੁਸੀਂ ਵਿਰੋਧ ਕਰਨ ਦੇ ਲਾਇਕ ਹੀ ਨਹੀਂ ਰਹੇ। ਅਗਲਾ ਕਹਿੰਦਾ ਸਾਨੂੰ ਕੀ ਜੀ, ਦੜ ਵੱਟ ਕੇ ਕੰਮ ਕਰੋ, ਆਪਾਂ ਨਹੀਂ ਬੋਲਣਾ ਕਿਸੇ ਚੀਜ਼ ਬਾਰੇ। ਸਰਕਾਰਾਂ ਦਾ ਡੰਡਾ ਇੰਨਾ ਸਖਤ ਹੋ ਗਿਆ।
ਸੋ ਇਸ ਕਰਕੇ ਲੋਕਾਂ ਦੇ ਹਾਲਾਤ ਬਹੁਤ ਮਾੜੇ ਨੇ ਜੇ ਤੁਸੀਂ ਵੇਖੋ। ਸੋ ਇਸ ਸਿਲਸਿਲੇ ਨੂੰ ਸਮਝਣ ਦੀ ਜ਼ਰੂਰਤ ਹੈ ਜਿਸ ਪਾਸੇ ਨੂੰ ਕਹਾਣੀ ਜਾ ਰਹੀ ਹੈ। ਸੋ ਇਹ ਸੀ ਆਰਟੀਕਲ ਡਾਕਟਰ ਕੇਸਰ ਸਿੰਘ ਭੰਗੂ ਹੋਰਾਂ ਦਾ, ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਆਪਾਂ ਲਾਈਵ ਹੁੰਦੇ ਹਾਂ। ਸੋ ਇਸ ਰੇਡੀਓ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੀ ਹੈ ਜਾਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp number ਤੇ ਮੰਗਵਾਉਣੇ ਆ ਤਾਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੇਰਾ ਸੰਪਰਕ ਨੰਬਰ ਵੀ ਇਹੀ ਹੈ, ਆਪਣਾ WhatsApp group ਵੀ ਇਹੀ ਹੈ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਆਪਣੇ ਨਾਲ ਇਸ ਵਕਤ ਜੀਰਾ ਤੋਂ ਰਜਿੰਦਰ ਭਾਜੀ ਜੁੜੇ ਨੇ। ਰਜਿੰਦਰ ਜੀ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Parminder ਜੀ, ਸਰੋਤਿਆਂ ਨੂੰ, ਸੂਝਵਾਨ ਸਰੋਤਿਆਂ ਨੂੰ ਦਿਲ ਦੇ ਗਹਿਰਾਈਆਂ ਵਿੱਚੋਂ ਪਿਆਰ ਭਰੀ ਨਮਸਕਾਰ ਜੀ।
ਨਮਸਕਾਰ। ਨਮਸਕਾਰ ਜੀਰਾ ਸਾਹਿਬ ਜੀ।
ਬਹੁਤ ਵਧੀਆ ਗੱਲਾਂ ਇਹਨਾਂ ਦੀਆਂ ਸੁਣੀ ਦੀਆਂ ਰੋਜ਼ ਜੀ। ਹਾਂਜੀ ਹਾਂਜੀ, ਤੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਪਹਿਲੀ ਗੱਲ ਤਾਂ ਤੁਸੀਂ ਦੱਸੀ ਜਿਹੜੀ ਖੜਗੇ ਸਾਹਿਬ ਵਾਲੀ, ਸੈਨਿਕ ਸਕੂਲਾਂ ਦਾ ਨਿੱਜੀਕਰਨ ਕਰ ਰਹੇ ਨੇ ਆਪਣੇ ਅੰਡਰ ਜਿਹੜੇ, ਕਿਤੇ ਇਹ ਨਾ ਹੋਵੇ ਕੱਲ ਮਿੱਤਰਾ ਪਵਾ ਦੇਣ ਜੀ ਇਹਨਾਂ ਨੂੰ ਤੇ ਉੱਥੇ ਵੀ ਸ਼ਾਖਾਵਾਂ ਲੱਗਣ ਜਾਂ ਬੜਾ ਮੰਦਭਾਗਾ ਹੀ ਵੈਸੇ ਤਾਂ।
ਹੂੰ ਹੂੰ
ਤੇ ਦੂਜੀ ਗੱਲ ਆ ਜਿਹੜੀ ਤੁਸੀਂ ਕਰ ਰਹੇ ਨਾ ਆਪਣੇ ਘਟਿਆ ਰੋਜ਼ਗਾਰ ਘਟਿਆ, ਇਹ ਵਾਕਿਆ ਬਹੁਤ ਬਹੁਤ, ਹਾਂਜੀ, ਬੇਰੁਜ਼ਗਾਰੀ ਇਹ ਵਾਕਿਆ ਬਹੁਤ ਵੱਡੀ ਘਾਟ ਆ ਜੀ ਇਹ ਸਹੀ ਮਾਇਨੇ ਵਿੱਚ, ਕਿਉਂਕਿ ਜਿੰਨੀਆਂ ਸਰਕਾਰਾਂ ਆਪਣੀਆਂ ਹੈਗੀਆਂ ਵਾ ਪਹਿਲਾਂ ਆਈਆਂ ਜਾਂ ਕਿਵੇਂ ਆ, ਇਹਨਾਂ ਨੇ ਬੇੜਾ ਗਰਕ ਕਰਤਾ ਵਾ ਟੋਟਲੀ।
ਬੇਰੁਜ਼ਗਾਰੀ ਦੇ। ਹੂੰ ਹੂੰ ਹੂੰ
ਵੱਡੀਆਂ ਕੰਪਨੀਆਂ ਨੂੰ ਸਾਰਾ ਕੁਝ ਦੇ ਕੇ ਨਾ ਉਹਨਾਂ ਦੇ ਹਵਾਲੇ ਕਰਕੇ।
ਹੂੰ
ਤੇ ਆ ਦੇਖੋ ਬੀ ਐਸ ਐਨ ਐਲ ਕਿਵੇਂ ਮਾਰਤੀ ਇਹਨਾਂ ਨੇ, JIO ਵਾਲੇ ਸਭ ਚੱਕ ਤੇ।
ਹਾਂ, B S N L, railway, ਬੈਂਕ, ਜਿੰਨੇ ਸਰਕਾਰੀ ਬੈਂਕ ਨੇ, ਸਭ ਚੀਜ਼ਾਂ ਖਤਮ ਹੋਈ ਜਾ ਰਹੀਆਂ।
ਹਾਂਜੀ, ਤੁਸੀਂ ਇਹ ਦੇਖੋ ਵੀ ਜਿੰਨਾ ਪੈਸਾ ਇਹਨਾਂ ਵੱਡੀਆਂ ਕੰਪਨੀਆਂ ਕੋਲ ਹੈਗਾ ਵਾ, ਕੀ ਗੱਲ ਭਾਰਤ ਸਰਕਾਰ ਕੋਲੇ ਓਨਾ ਪੈਸਾ ਨਹੀਂ ਹੈਗਾ ਕਿ ਉਹ ਇਹ ਕੰਮ ਆਪਣੇ ਹੱਥ ਵਿੱਚ ਨਹੀਂ ਲੈ ਸਕਦੀ?
ਹੂੰ ਹੂੰ
ਲੋਕਾਂ ਨੂੰ ਕਿੰਨਾ ਰੋਜ਼ਗਾਰ ਮਿਲ ਸਕਦਾ ਵਾ।
ਬਿਲਕੁਲ। ਹੂੰ
ਸਾਡੇ ਅੱਜ ਜਿਹੜੇ ਪੰਦਰਾਂ ਬੰਦੇ ਉੱਪਰ ਬੈਠੇ ਆ, ਸਾਰਾ ਇੰਡੀਆ ਸੰਭਾਲੀ ਬੈਠੇ ਆ, ਤੇ ਉਹੀ ਸਰਕਾਰ ਨੇ ਆਪਣੇ ਹੱਥ ਵਿੱਚ ਲਿਆ ਹੁੰਦਾ ਤੇ ਕਿੰਨਾ ਹੀ ਰੋਜ਼ਗਾਰ ਮਿਲ ਸਕਦਾ ਹੈਗਾ।
ਹੂੰ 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 ਹੂੰ
ਇਹਦਾ ਮਤਲਬ ਇਹਨਾਂ ਵਿੱਚ ਸੂਝਵਾਨ ਬੰਦੇ ਨਹੀਂ ਬੈਠੇ ਸਲਾਹ ਜਿਹੜੇ ਬਣਾਉਂਦੇ ਆ।
ਹੂੰ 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 ਮਿਹਰਬਾਨੀ, ਧੰਨਵਾਦ ਜੀਰਾ ਸਾਹਿਬ।
ਧੰਨਵਾਦ ਜੀ ਬਹੁਤ ਬਹੁਤ।
ਗੱਲ ਉਹੀ ਹੈ ਨਾ ਕਿ ਉਹਨਾਂ ਨੇ ਧਰਮ ਦਾ ਜੋ ਏਜੰਡਾ ਜਿਸ ਤਰ੍ਹਾਂ ਸ਼ੁਰੂ ਕੀਤਾ ਹੋਇਆ ਕਿ ਬਸ ਸ਼੍ਰੀ ਰਾਮ ਨਾਮ, ਕਿ ਇਹ ਰਾਮ ਨਾਮ ਦੇ ਵਿਰੋਧੀ ਹੈ, ਅਸੀਂ ਰਾਮ ਨਾਮ ਦੇ ਭਗਤ ਹਾਂ, ਅਸੀਂ ਸ਼੍ਰੀ ਰਾਮ ਜੀ ਦਾ ਅਯੋਧਿਆ ਮੰਦਿਰ ਬਣਾ ਦਿੱਤਾ। ਕੀ ਸਿਰਫ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਦਾ ਮੰਦਿਰ ਬਣਨ ਦੇ ਨਾਲ ਸਾਰਾ ਕੁਝ ਹੋ ਗਿਆ? ਹੁਣ ਯੂਪੀ ਦਾ ਹਰਦੋਈ ਦਾ ਇੱਕ ਕਿਸਾਨ ਸੀ, ਖਾਦ ਲੈਣ ਲਈ ਦੋ ਦਿਨ ਚੋਂ ਲਾਈਨ 'ਚ ਖੜਾ, ਬੇਹੋਸ਼ ਹੋ ਕੇ ਡਿੱਗ ਕੇ ਮਰ ਗਿਆ। ਕਿੰਨੇ ਲੋਕ ਗੁਰਬਤ ਗਰੀਬੀ 'ਚ ਮਰ ਰਹੇ ਨੇ। ਹਰ ਹਰ ਦੀ ਦਾਲ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈ ਹੈ। ਸੋਨਾ ਬਹੱਤਰ ਹਜ਼ਾਰ ਰੁਪਏ ਨੂੰ ਪਹੁੰਚ ਗਿਆ। ਲੋਕਾਂ ਦੇ ਚਾਅ ਮਲਾਰ ਮਰ ਰਹੇ ਨੇ। ਲੋਕਾਂ ਕੋਲ ਮੈਡੀਸਨ ਨਹੀਂ ਹੈ, ਲੋਕਾਂ ਕੋਲ ਖੁਰਾਕ ਨਹੀਂ ਹੈ, ਲੋਕਾਂ ਕੋਲ ਰੁਜ਼ਗਾਰ ਨਹੀਂ ਹੈ। ਤੇ ਇਕੱਲਾ ਸ਼੍ਰੀ ਰਾਮ ਦਾ ਮੰਦਿਰ ਕੀ ਕਰੇਗਾ? ਮੈਨੂੰ ਦੱਸ ਦਿਓ ਕਿ ਸ਼੍ਰੀ ਰਾਮ ਦਾ ਭਵਿਆ ਮੰਦਿਰ ਬਣਨ ਨਾਲ ਸਾਰੀਆਂ ਸਮੱਸਿਆਵਾਂ ਦੂਰ ਹੋ ਗਈਆਂ?
ਅਮੀਰ ਕੌਣ ਹੋਇਆ? ਅੰਬਾਨੀ, ਅਡਾਨੀ ਜਾਂ ਵੱਡੇ ਕਾਰਪੋਰੇਟ ਜਿਨ੍ਹਾਂ ਦੀ ਮੋਦੀ ਸਾਹਿਬ ਤੇ ਕਿਰਪਾ ਆ। ਗਰੀਬ ਕੌਣ ਹੋਇਆ? ਕਹਿੰਦਾ ਇੱਕ ਗਰੀਬ ਮਾਂ ਦਾ ਪੁੱਤਰ ਪ੍ਰਧਾਨ ਮੰਤਰੀ ਬਣਦਾ, ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਤੇ ਗਰੀਬ ਮਾਂ ਦੇ ਪੁੱਤਰ ਦਾ ਅਠਾਸੀ ਸੌ ਕਰੋੜ ਦਾ ਜਹਾਜ਼ ਹੈ, ਸੋਨੇ ਦੇ ਅੱਖਰਾਂ ਵਾਲਾ ਕੁੜਤਾ ਪਾਉਂਦਾ ਗਰੀਬ ਮਾਂ ਦਾ ਪੁੱਤਰ। ਆ ਬੀਜੇਪੀ ਵਾਲਾ ਬ੍ਰਿਜ ਭੂਸ਼ਣ, ਜਿਹਨੇ ਦੇਸ਼ ਦੀਆਂ ਪਹਿਲਵਾਨ ਬੀਬੀਆਂ ਨਾਲ ਬਦਸਲੂਕੀ ਕੀਤੀ ਸੀ, ਦੋ ਚੌਪਰ ਲੈ ਕੇ ਆਇਆ ਆਪਣੇ ਨਿੱਜੀ ਇਲੈਕਸ਼ਨ ਲੜਨ ਵਾਸਤੇ। ਇਹ ਗਰੀਬ ਨੇ? ਅਮਿਤ ਸ਼ਾਹ ਗਰੀਬ ਹੈ, ਨਿਤਿਨ ਗਡਕਰੀ ਗਰੀਬ ਹੈ, ਅਨੁਰਾਗ ਠਾਕੁਰ ਗਰੀਬ ਹੈ, ਅਜੀਤ ਡੋਵਾਲ ਗਰੀਬ ਹੈ। ਸੋ ਇਹ ਦਿਖਾਇਆ ਜਾ ਰਿਹਾ, ਬਸ ਸ਼੍ਰੀ ਰਾਮ ਦੇ ਨਾਂ ਤੇ ਲੁੱਟਿਆ ਜਾ ਰਿਹਾ ਦੇਸ਼ ਨੂੰ, ਪਿੱਛੇ ਕਾਰਪੋਰੇਟ ਹੈ। ਅਸੀਂ ਸ਼੍ਰੀ ਰਾਮ ਸਭ ਦੇ ਸਾਂਝੇ ਨੇ, ਕੱਲਾ ਬੀਜੇਪੀ ਨੇ ਠੇਕਾ ਲੈ ਲਿਆ ਸ਼੍ਰੀ ਰਾਮ ਦਾ। ਅਯੋਧਿਆ ਦਾ ਫੈਸਲਾ ਸੀ, ਅਦਾਲਤ ਨੇ ਸੁਣਾ ਦਿੱਤਾ, ਮੁਸਲਮਾਨ ਭਾਈਚਾਰੇ ਨੇ ਪ੍ਰਵਾਨ ਕਰ ਲਿਆ। ਹੁਣ ਤੁਸੀਂ ਸਾਰੀ ਉਮਰ ਲਈ ਠੇਕਾ ਦੇ ਦਿੱਤਾ ਫਿਰ ਇਸ ਤਰ੍ਹਾਂ ਦੀ ਕਾਰਪੋਰੇਟ ਪਾਰਟੀਆਂ ਨੂੰ। ਆਪੋਜੀਸ਼ਨ ਦਾ ਨਾਂ ਨਿਸ਼ਾਨ ਨਹੀਂ ਹੈ, ਆਪੋਜੀਸ਼ਨ ਮਰ ਰਹੀ ਹੈ, ਖਤਮ ਹੋ ਰਹੀ ਹੈ। ਆਪੋਜੀਸ਼ਨ ਦਾ ਮਰਨਾ ਕੀ ਫਰਕ ਪੈਂਦਾ, ਰਾਹੁਲ ਦੀ ਦੁਕਾਨ ਨਹੀਂ ਚੱਲੇਗੀ, ਪਰ ਉਹਦਾ ਨੁਕਸਾਨ ਸਾਨੂੰ ਹੋਏਗਾ ਨਾ, ਜਿੰਨੀ ਦੇਰ ਸਟਰੋਂਗ ਆਪੋਜੀਸ਼ਨ ਨਹੀਂ ਹੈ। ਅਸੀਂ ਧਰਮ ਮਜ਼ਹਬ ਦੀ ਆੜ ਦੇ ਵਿੱਚ ਮਰ ਰਹੇ ਹਾਂ। ਹਿੰਦੂ ਕਹਿੰਦੇ ਰਾਮ ਨਾਮ ਦਾ ਝੰਡਾ ਲਾ ਲਓ, ਸਾਡੇ ਵਾਲੇ ਕਹਿੰਦੇ ਖਾਲਸਾਈ ਝੰਡਾ ਲਾ ਲਓ। ਜਥੇਦਾਰ ਸਾਹਿਬ ਦਾ ਬਿਆਨ ਆ ਗਿਆ ਕੱਲ੍ਹ। ਕੱਲ੍ਹ ਨੂੰ ਈਦ ਮੁਬਾਰਕ ਹੈ ਅੱਜ, ਉਹਨਾਂ ਵਾਲੇ ਕਹਿ ਦੇਣਗੇ ਹੈਦਰੀ ਝੰਡਾ ਲਾ ਲਓ। ਕੀ ਇਕੱਲਾ ਝੰਡਾ ਆਉਣ ਦੇ ਨਾਲ ਸਾਡੇ ਕਿਰਪਾ ਆਜੂ? ਆਟਾ ਆਜੂਗਾ ਘਰੇ, ਦਵਾਈਆਂ ਆ ਜਾਣਗੀਆਂ, ਪੈਸਾ ਆ ਜਾਏਗਾ ਤੁਹਾਡੇ ਵਾਸਤੇ? ਪਰ ਜਦੋਂ ਅਸੀਂ ਇਹ ਕਹਿੰਦੇ ਫਿਰ ਕਹਿੰਦੇ ਇਹ ਧਰਮ ਵਿਰੋਧੀ ਹੈ ਜੀ। ਅਸੀਂ ਧਰਮ ਵਿਰੋਧੀ ਹਰਗਿਜ਼ ਨਹੀਂ ਹੈ। ਗੱਲ ਇਹ ਹੈ ਕਿ ਧਰਮ ਦੀ ਆੜ 'ਚ ਤੁਸੀਂ ਲੁੱਟੇ ਖਸੁੱਟੇ ਜਾਂਦੇ ਹੋ। ਧਰਮ ਦੀ ਆੜ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੀ ਰੋਜ਼ੀ ਰੋਟੀ ਚੱਲਦੀ ਹੈ, ਤੁਹਾਨੂੰ ਬੇਵਕੂਫ ਬਣਾ ਕੇ ਆਪਣਾ ਉੱਲੂ ਸਿੱਧੇ ਕਰਦੇ ਨੇ। ਗਰੀਬ ਦੀ ਜਾਤ ਨਹੀਂ ਤੇ ਅਮੀਰ ਦਾ ਧਰਮ ਨਹੀਂ। ਸਮੇਂ ਦਾ ਸੱਚ ਇਹ ਹੈ, ਪਰ ਅਸੀਂ ਸਮਝਣਾ ਨਹੀਂ। ਸੋ ਇਸ ਦੇ ਨਾਲ ਹੀ ਫਿਰ ਦੋਸਤੋ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਬਹੁਤ ਸਾਰੇ ਕਮੈਂਟ ਤੁਹਾਡੇ ਆਏ ਨੇ, ਧੰਨਵਾਦ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਪ੍ਰੋਗਰਾਮ 'ਚ ਗੱਲਬਾਤ ਕਰਨ ਲਈ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ, ਮੇਰਾ ਸੰਪਰਕ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five.